ਲਓ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਨਵਾਂ 855 ਆ ਗਿਆ ਜੇ। ਇਹ ਨਾ ਚੈਰੀ ਜਿਹਾ ਕਲਰ ਹੈ, ਮਜੰਟਾ ਜਿਹਾ ਕਲਰ, ਤੇ ਜਿਹਨੂੰ ਆ ਟੈਂਗੋ ਟੁੰਗੋ ਕਲਰ ਕਹਿੰਦੇ ਨੇ, ਠੀਕ ਹੈ। ਤੇ ਮੈਂ ਤੁਹਾਨੂੰ ਦਿਖਾ ਰਿਹਾ, ਪਹਿਲਾਂ ਤੇ ਤੁਹਾਨੂੰ ਦਿਖਾਣਾ ਇਹਦੀਆਂ ਬ੍ਰੇਕਾਂ ਬਹੁਤ ਪੋਲੀਆਂ ਨੇ, ਕਾਰ ਵਰਗੀਆਂ ਨੇ। ਤੇ ਕਾਰ ਚਲਾ ਲਈ ਤੇ ਇਹ ਚਲਾ ਲਿਆ, ਸੇਮ ਚੀਜ਼ ਹੈ, ਇੰਨੀਆਂ ਪੋਲੀਆਂ ਨੇ, ਠੀਕ ਹੈ। ਤੇ ਜਿਹੜਾ ਕਲੱਚ ਹੈ ਨਾ, ਕਲੱਚ ਮੈਨੂੰ ਥੋੜ੍ਹਾ ਜਿਹਾ ਟਾਈਟ ਲੱਗਿਆ, ਕਲੱਚ ਟਾਈਟ ਹੈ। ਬ੍ਰੇਕ ਆ ਵੇਖੋ, ਬ੍ਰੇਕ ਬਹੁਤ ਪੋਲੀ ਹੈ, ਬ੍ਰੇਕ ਤਾਂ ਬਹੁਤ ਪੋਲੀ ਹੈ, ਪਰ ਕਲੱਚ ਟਾਈਟ ਹੈ। ਕਲੱਚ ਬਹੁਤ ਜ਼ਿਆਦਾ ਟਾਈਟ ਹੈ ਤੇ ਕਲੱਚ ਕੰਮ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ ਕਰ ਰਿਹਾ। ਇਹ ਥੋੜ੍ਹੇ ਜਿਹੇ ਸੁਧਾਰ ਕਰਨ ਦੀ ਲੋੜ ਪਏਗੀ ਕਲੱਚ ਤੇ ਇਹਨਾਂ ਨੂੰ। ਬਾਕੀ ਜਿਹੜੀ ਇਹ ਟਰੈਕਟਰ ਬੰਦ ਕਰਨ ਵਾਲੀ ਚੋਕ ਹੈ, ਇਹ ਥੱਲੇ ਜਾ ਕੇ ਲਾਈ ਏ। ਇੰਨਾ ਕੁਝ ਕਰਕੇ ਟਰੈਕਟਰ ਤੇ ਚੋਕ ਥੱਲੇ ਜਾ ਕੇ ਲਾਤੀ, ਜਦੋਂ ਕਿ ਇਹਨੂੰ ਜਾਂ ਤਾਂ ਬਟਨ ਨਾਲ ਬੰਦ ਹੋਣਾ ਕਰਨਾ ਸੀ ਜਾਂ ਚੋਕ ਇਹਦੇ ਉੱਤੇ ਕਿਤੇ ਲਾਉਂਦੇ ਆ ਨਾ। ਮੈਂ ਤਾਂ ਕਹਿੰਦਾ ਇੱਥੇ ਹੱਥ ਦੇ ਵਿੱਚ ਲੈ ਕੇ ਆਉਂਦੇ, ਹੱਥ 'ਚ ਇੱਥੇ ਹੀ ਲੈ ਕੇ ਆਉਂਦੇ ਕੋਈ ਨਾ ਕੋਈ ਸੁੱਚ, ਵੀ ਇੱਥੋਂ ਟਰੈਕਟਰ ਬੰਦ ਹੋ ਜਾਂਦਾ ਹਨਾ, ਵੀ ਇੱਥੋਂ ਐਂ ਕਰਦੇ ਟਰੈਕਟਰ ਬੰਦ ਹੋ ਜਾਂਦਾ, ਇੱਥੋਂ ਹੀ ਸਟਾਰਟ ਹੋ ਜਾਂਦਾ। ਵੀ ਹੁਣ ਚਾਬੀ ਚੂਬੀ ਵਾਲਾ ਜ਼ਮਾਨਾ ਤਾਂ ਗਿਆ, ਇਹਨੂੰ ਪੁਸ਼ ਬਟਨ ਦੇਣਾ ਚਾਹੀਦਾ ਸੀ ਇਹਨਾਂ ਨੂੰ, ਠੀਕ ਹੈ। ਚਲੋ ਜੇ ਨਾ ਵੀ ਦਿੰਦੇ, ਪਰ ਘੱਟੋ ਘੱਟ ਇੱਥੇ ਕੰਟਰੋਲ ਇੱਥੇ ਤਾਂ ਲੈ ਆਉਂਦੇ। ਬੰਦ ਕਰਨ ਵਾਲਾ ਥੱਲੇ ਡਾਊਨ ਹੈ। ਬਾਕੀ ਜਿਹੜਾ ਪੈਰ ਰੱਖਣ ਵਾਲਾ ਸਿਸਟਮ ਲਾਇਆ, ਇਹ ਵਧੀਆ। ਤੇ ਇਹਦੇ ਉੱਤੇ ਨਾ ਰਬੜ ਦਾ ਮੈਟ ਲਾਇਆ ਵੀ ਪੈਰਾਂ ਨੂੰ ਸਕੂਨ ਜਿਹਾ ਮਿਲਦਾ ਥੋੜ੍ਹਾ ਜਿਹਾ, ਪੈਰਾਂ ਨੂੰ ਨਾ ਜਗ੍ਹਾ ਕੰਫਰਟੇਬਲ ਜਿਹੀ ਪੋਲੀ ਜਿਹੀ ਲੱਗਦੀ ਹੈ। ਰਬੜ ਹੈ ਸਾਰੀ, ਉੱਤੇ ਰਬੜ ਲਾਈ ਹੋਈ ਹੈ, ਠੀਕ ਹੈ। ਤੇ ਗੇਅਰ ਸੇਮ, ਗੇਅਰ ਫਰਕ ਹੈ।
ਗੇਅਰ ਹਾਂ, ਫਰਕ ਹੈ।
ਫਰਕ ਹੈ ਨਾ। ਮੈਂ ਟਰੈਕਟਰ ਥੋੜ੍ਹਾ ਜਿਹਾ ਘੱਟ ਚਲਾਉਂਦਾ, ਮੈਨੂੰ ਭੁੱਲ ਭੁੱਲ ਜਾਂਦਾ। ਮੈਂ ਗੱਡੀ ਜ਼ਿਆਦਾ ਚਲਾਉਂਦਾ। ਫਰਕ ਚੌਥਾ ਦਾ ਫਰਕ ਹੈ, ਚੌਥਾ ਉੱਤੇ ਕਰਤਾ ਨਾ।
ਚੌਥੇ ਗੇਅਰ ਦਾ ਫਰਕ ਹੈ। ਤੀਜੇ ਦਾ ਵੀ।
ਆਹੋ, ਦੂਜਾ ਪਹਿਲਾਂ ਇੱਥੇ ਸੀ ਨਾ।
ਰਿਵਰਸ ਤੇ ਪਹਿਲੇ ਠੀਕ ਹੈ, ਬਾਕੀ ਸਾਰੇ
ਹਾਂ, ਦੂਜਾ ਇੱਥੇ ਸੀ ਨਾ, ਤੇ ਤੀਜਾ ਇੱਥੇ ਸੀ, ਚੌਥਾ ਇੱਥੇ ਸੀ। ਹਾਂ, ਫਰਕ ਪਾਤਾ, ਠੀਕ ਹੈ। ਇੱਕ ਆਹ ਪਤਾ ਨਹੀਂ ਯਾਰ ਇਹਨਾਂ ਨੇ ਕੀ ਲਾਇਆ।
ਕਿਹੜਾ ਆ?
ਆ ਮੇਰੇ ਖਿਆਲ ਇਹ ਪਤਾ ਨਹੀਂ ਕੀ ਹੈ।
ਲਿਫਟ ਦਾ ਹੈ।
ਬਾਈ ਜੀ, ਆਹ ਕੀ ਲਾਇਆ ਨੀਲਾ ਜਿਹਾ? ਆਇਓ ਮਾੜਾ ਜਿਹਾ। ਆਹ ਕੀ ਲਾਇਆ ਨੀਲਾ ਜਿਹਾ?
ਉਹ ਲੌਕ ਲੂਕ ਕਰਨੇ ਵਾਸਤੇ ਲਿਫਟ ਵੀ ਤਾਂ ਉੱਪਰ ਤੱਕ ਨਾ ਗਿਰੇ, ਲੌਕ ਲੂਕ ਵਾਸਤੇ ਉਹ।
ਅੱਛਾ।
ਹਾਂ।
ਨਾ ਨਾ, ਜਿੱਥੇ ਆਪਾਂ ਨੇ ਲੀਵਰ ਸੈੱਟ ਕਰੇ ਵੇ ਨਾ, ਉੱਥੇ ਹੀ ਚੱਕ ਕੇ ਇਹਦੇ ਉਹਨਾਂ
ਹਾਂ,
ਜੋ ਕੋਈ ਗੇਅਰ ਗੂਰ ਵਾਲਾ ਮੇਰਾ ਲਗਾ ਗੇਅਰ ਵਾਲਾ ਹੋਣਾ ਜਿਸ ਤਰ੍ਹਾਂ ਨਾ।
ਨੂੰ ਛੇੜਨਾ ਲੀਵਰਾਂ ਨੂੰ, ਇਹਦੇ ਗੱਲ ਚੱਕ ਲਓ ਜਾਣੀ।
ਪਤਾ ਕਿਸੇ ਨੂੰ ਨਹੀਂ ਹੈਗਾ
ਲਿਫਟ ਦਾ ਲਿਫਟ ਐਡਜਸਟ ਕਰਨ ਵਾਲਾ ਹੈ।
ਪਤਾ। ਆ ਏਜੰਸੀ ਵਾਲਿਆਂ ਦਾ ਬੰਦਾ ਖੜਾ, ਇਹਨਾਂ ਨੂੰ ਨਹੀਂ ਪਤਾ ਹੈਗਾ, ਇਹਨਾਂ ਨੂੰ ਨਹੀਂ ਪਤਾ।
ਹਾਂ
ਆਹ ਹੋ ਗਿਆ ਜੀ
ਹਾਂ, ਬਸ ਫਿਰ ਆਪਣੇ ਉਹ ਨਹੀਂ ਉੱਪਰ ਨਹੀਂ ਹੋਣਗਾ, ਫਿਰ ਲੋਕ ਹੈ ਇਸਕਾ, ਲੋਕ ਹੈ, ਲੋਕ
ਹਾਈ ਮੀਡੀਅਮ, ਇਹ ਲੋ ਗੇਅਰ ਵਾਲਾ ਆ ਗਿਆ, ਹਾਈ ਮੀਡੀਅਮ, ਠੀਕ ਹੈ।
ਲੋਕ ਹੈ ਉਹ ਤੇਰਾ
ਤੇ ਆਹ ਹੈਗਾ ਪੀਟੀਓ ਵਾਲਾ ਕਲੱਚ, ਠੀਕ ਹੈ।
ਉੱਪਰ ਤਲੇ ਦਾ
ਆਹ ਹੈਂਡ ਬ੍ਰੇਕ ਹੈ ਨਾ,
ਉਹ ਠੀਕ ਹੈ। ਉਹ ਪਹਿਲਾਂ ਪਿੱਛੇ ਕਰੀ ਵੀ ਉਹ ਠੀਕ ਕਰ ਲਈ ਸਾਈਡ ਮਾਰ
ਆਹ ਹੈਂਡ ਬ੍ਰੇਕ ਹੈ ਨਾ,
ਕਿਹੜੀ? ਹਾਂ, ਹੈਂਡ ਬ੍ਰੇਕ ਹੈ, ਠੀਕ ਹੈ, ਠੀਕ ਹੈ, ਉਹ ਠੀਕ ਹੈ ਹੈਂਡ ਬ੍ਰੇਕ।
ਇਹ ਹੈਂਡ ਬ੍ਰੇਕ ਹੈ।
ਉਹ ਪੀਟੀਓ ਵਾਲਾ ਹੈ।
ਹੈਂਡ ਬ੍ਰੇਕ ਵੀ ਹੈ।
ਆਹ ਪੀਟੀਓ ਵਾਲਾ ਤਾਂ ਦਿਖਾਤਾ।
ਉਹ ਚੱਕਰ ਹੋ ਰਿਹਾ ਉਸਕਾ, ਤੇਰਾ ਲਾਈਟ ਵਾਲਾ ਵੀ ਉੱਥੇ ਲਾ ਦਿਆ, ਬ੍ਰੇਕਾਂ ਦਾ ਨਿਸ਼ਾਨ ਲਾਇਆ।
ਤੇ ਸਲੈਂਸਰ ਵੀ ਥੋੜ੍ਹਾ ਜਿਹਾ ਲੰਬਾਈ ਘਟਾਤੀ, ਪਹਿਲਾਂ ਲੰਬਾਈ ਜ਼ਿਆਦਾ ਸੀ।
ਉਹ ਡਿਫਰੈਂਸ਼ੀਅਲ ਹੈ।
ਹੈਂ,
ਆ ਜਿਹੜਾ ਇਹਦੇ ਨਾਲ ਟਾਇਰ ਇਕੱਠੇ ਜ਼ੋਰ ਲਾਉਂਦੇ।
ਅੱਛਾ, ਇਹਦੇ ਨਾਲ ਟਾਇਰ ਇਕੱਠੇ ਜ਼ੋਰ ਲਾਉਂਦੇ ਨੇ। ਹੁਣ ਦੱਬ ਦੋ, ਮਹਿੰਦਰਾ ਵਾਲੀ ਟੈਕਨੋਲੋਜੀ ਜਿਹੜੀ ਪੁਰਾਣੀ ਮਹਿੰਦਰਾ ਜਾਂਦੀ ਸੀ, ਕਿਉਂਕਿ ਹੁਣ ਇਹਨੂੰ ਮਹਿੰਦਰਾ ਬਣਾ ਰਹੀ ਹੈ ਨਾ, ਮਹਿੰਦਰਾ ਥੋੜ੍ਹੀ ਥੋੜ੍ਹੀ ਟੈਕਨੋਲੋਜੀ ਉਹ ਪਾ ਰਹੀ ਇੱਥੇ। ਦੱਬ ਦੋ, ਟਾਇਰ ਇਕੱਠੇ ਹੋ ਜਾਣਗੇ। ਤੇ ਬਾਕੀ ਕੁੱਲ ਮਿਲਾ ਕੇ ਟਰੈਕਟਰ ਸੋਹਣਾ ਹੈ, ਪਰ ਦੋ ਤਿੰਨ ਚੀਜ਼ਾਂ ਮੈਨੂੰ ਕਲੱਚ ਨਹੀਂ ਵਧੀਆ ਲੱਗਿਆ ਤੇ ਇੱਕ ਆ ਬੰਦ ਕਰਨ ਵਾਲਾ ਨਹੀਂ ਵਧੀਆ ਲੱਗਿਆ, ਸੱਚੀ ਗੱਲ ਦੱਸਾਂ, ਠੀਕ ਹੈ। ਰੇਸ ਦੇਖ ਲੈਂਦੇ ਹਾਂ, ਰੇਸ ਵੀ ਟਾਈਟ ਹੈ, ਰੇਸ ਵੀ ਟਾਈਟ ਹੈ, ਬਹੁਤ ਜ਼ਿਆਦਾ ਟਾਈਟ ਹੈ, ਬਹੁਤ ਜ਼ਿਆਦਾ ਟਾਈਟ ਹੈ, ਜਿਵੇਂ ਦੇਸੀ ਜਮਾਂ ਹੀ ਪੁਰਾਣੀ ਉਹ ਹੈ, ਟਾਈਟ ਹੈ ਬਹੁਤ ਜ਼ਿਆਦਾ, ਠੀਕ ਹੈ। ਰੇਸ ਬੰਦ ਕਰਨ ਵਾਲਾ ਤੇ ਦੋ ਚੀਜ਼ਾਂ ਦੇ ਇੱਕ ਕਲੱਚ, ਇਹ ਤਿੰਨ ਚੀਜ਼ਾਂ ਠੀਕ ਨਹੀਂ ਮੈਨੂੰ ਲੱਗੀਆਂ। ਤੇ ਡੰਡੇ ਵੀ ਵੈਸੇ ਆ ਥੋੜ੍ਹੇ ਜਿਹੇ ਉਵੇਂ ਹੀ ਵੱਡੇ ਪੁਰਾਣੇ ਜਿਹੇ ਵੱਡੇ ਵੱਡੇ ਬਣਾ ਕੇ ਲਾਈ ਜਾਂਦੇ ਨੇ ਹਜੇ ਵੀ, ਵੀ ਇਹਨਾਂ 'ਚ ਵੀ ਇੱਥੇ ਸੀਟਾਂ ਵੀ ਨਹੀਂ ਦੇ ਰਹੇ, ਵੀ ਇੱਥੇ ਘੱਟੋ ਘੱਟ ਇਹਨਾਂ ਨੂੰ ਸੀਟਾਂ ਦੇਣੀਆਂ ਚਾਹੀਦੀਆਂ ਨੇ ਨਾ ਮਗਰਾਟਾਂ ਦੇ, ਹੁਣ ਸੀਟਾਂ ਨਹੀਂ ਦੇ ਰਹੇ ਹਜੇ ਤੱਕ। ਕਈ ਟਰੈਕਟਰਾਂ ਨੇ ਸੀਟਾਂ ਦੇ ਤੀਆਂ, ਇੱਥੇ ਉਹ ਵੀ ਨਹੀਂ ਦਿੱਤੀਆਂ। ਤੇ ਬਾਕੀ ਆ ਜਾਓ, ਬਾਕੀ ਆਪਾਂ ਥੱਲੇ ਦੇਖ ਲੈਂਦੇ ਹਾਂ ਉੱਤਰ ਕੇ। ਆਹ ਚੀਜ਼ ਸਭ ਤੋਂ ਵਧੀਆ ਹੈ, ਜਿਹੜੀ ਸਭ ਤੋਂ ਮੇਨ ਚੀਜ਼ ਆਹ ਵਧੀਆ ਲਾਈ ਇਹਨਾਂ ਨੇ ਵੀ ਖੁੱਲ੍ਹਾ ਜਿਹਾ ਹੋ ਗਿਆ ਕੰਮ, ਪੈਰ ਪੂਰ ਰੱਖਣ ਨੂੰ ਖੁੱਲ੍ਹਾ ਡੁੱਲਾ ਜਿਹਾ, ਠੀਕ ਹੈ। ਤੇ ਆਹ ਇੰਜਨ ਦਾ ਵੀ ਇੱਥੋਂ ਫਰਕ ਫੁਰਕ ਜਿਹਾ ਲੱਗਦਾ ਵੀ ਥੋੜ੍ਹੇ ਜਿਹੇ ਕੱਟ ਕੁੱਟ ਜੇ ਡੱਬੇ ਡੁੱਬੇ ਜਿਹੇ ਪਾਏ ਹੋਏ ਨੇ ਗਾਹਕ ਨੂੰ ਪ੍ਰਭਾਵਿਤ ਕਰਨ ਵਾਸਤੇ। ਤੇ ਜੈਕ, ਸਿੰਗਲ ਜੈਕ ਨੂੰ ਡਬਲ ਕੀਤਾ, ਦੋਵੇਂ ਪਾਸੇ ਨੂੰ ਖੁੱਲ੍ਹਦਾ ਦੋਵੇਂ ਟਾਇਰਾਂ ਨੂੰ, ਠੀਕ ਹੈ। ਤੇ ਪੰਪ ਪੁੰਪ ਤਾਂ ਸਾਰਾ ਕੁਝ ਸੇਮ ਹੈ, ਉਹ 'ਚ ਕੋਈ ਫਰਕ ਨਹੀਂ ਹੈਗਾ, ਠੀਕ ਹੈ। ਤੇ ਅੱਗੇ ਆ ਜਾਓ, ਜਿਹੜਾ ਇੱਥੇ ਪਹਿਲਾਂ ਲੋਕ ਉਹ ਲਵਾਉਂਦੇ ਸੀ ਲਾਈਟ ਜੀ, ਉਹ ਕੱਢਤੀ, ਉਹ ਨਹੀਂ ਲੱਗਦੀ ਹੁਣ। ਇੱਥੇ ਲਾਈਟ ਜੀ ਲੱਗਦੀ ਸੀ, ਉਹ ਕੱਢਤੀ, ਉਹ ਨਹੀਂ ਲੱਗਦੀ, ਠੀਕ ਹੈ। ਤੇ ਅਗਲਾ ਨਾ ਐਕਸਲ ਬਹੁਤ ਸੋਹਣਾ ਲੱਗਦਾ ਹੁਣ, ਸਿੱਧਾ ਫਲੈਟ ਹੈ। ਪੁਰਾਣੇ ਟਾਈਮਾਂ 'ਚ ਫਲੈਟ ਆਉਂਦੇ ਹੁੰਦੇ ਸੀ ਜਦੋਂ ਡੰਡੇ ਵਾਲੇ ਆਉਂਦੇ ਸੀ, ਫਿਰ ਇੱਕ ਟਾਈਮ ਤਿਰਛੇ ਆਉਣ ਲੱਗ ਗਏ, 2011-12 'ਚ ਨਾ ਵੀ ਸ਼ੇਪ ਆਉਣ ਲੱਗ ਗਏ ਸੀ। ਪਰ ਜਦੋਂ ਹੀ ਇਹ ਡਬਲ ਜੈਕ ਆਇਆ, ਫਿਰ ਸਿੱਧੇ ਹੋ ਕੇ ਸੋਹਣੇ ਲੱਗਦੇ ਨੇ ਤੇ ਭਾਰੇ ਹੋ ਗਏ। ਐਕਸਲ ਜਿਹੜਾ ਹੈ ਨਾ ਅਗਲਾ, ਇਹ ਹਿੱਸਾ ਭਾਰਾ ਹੋ ਗਿਆ, ਠੀਕ ਹੈ। ਤੇ ਆਹ ਫਿਲਟਰ ਵੀ ਥੋੜ੍ਹਾ ਜਿਹਾ ਵੱਡਾ ਕੀਤਾ ਲੱਗਦਾ ਤੇ ਆਹ ਵੀ ਥੋੜ੍ਹਾ ਜਿਹਾ ਵੱਡਾ ਕੀਤਾ ਲੱਗਦਾ, ਥੋੜ੍ਹਾ ਜਿਹਾ ਜੁਗਾੜ 'ਚ ਫਰਕ ਲੱਗਦਾ। ਤੇ ਸੈਲਫ ਹੈ ਜਿਹੜੀ, ਇਹ ਛੋਟੀ ਕਰਤੀ, ਕਿਉਂਕਿ ਸਵਰਾਜ ਦੀ ਜਿਹੜੀ ਸੈਲਫ ਹੈ ਨਾ, ਅੱਜ ਤੱਕ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕਰਦੀ ਸੀ ਵੀ ਇਹ ਖਰਾਬ ਬਹੁਤ ਰਹਿੰਦੀ ਸੀ, ਤੇ ਹੁਣ ਥੋੜ੍ਹੀ ਜਿਹੀ ਛੋਟੀ ਕੀਤੀ ਲੱਗਦੀ ਹੈ ਤੇ ਕੰਪਨੀ ਵੀ ਕੋਈ ਵਧੀਆ ਦੀ ਲਾਈ ਲੱਗਦੀ ਹੈ ਵੀ ਥੋੜ੍ਹਾ ਜਿਹਾ ਇਹ 'ਚ ਸੁਧਾਰ ਲੱਗਦਾ ਵੀ ਸ਼ਾਇਦ ਇਹ ਹੁਣ ਪਹਿਲਾਂ ਵਾਂਗ, ਕਿਉਂਕਿ ਸਵਰਾਜ ਦੀ ਸੈਲਫ ਦਾ ਬਹੁਤ ਪੰਗਾ, ਜਦੋਂ ਇਹ ਖਰਾਬ ਹੋਣ ਲੱਗ ਜੇ ਨਾ, ਮੁੜ ਕੇ ਸੈੱਟ ਨਹੀਂ ਆਉਂਦੀ। ਤੇ ਇੱਕ ਆਹ ਰੇਸ ਹੈ, ਇਹ ਵੀ ਥੋੜ੍ਹਾ ਜਿਹਾ ਇਹਨੂੰ ਵੀ ਥੋੜ੍ਹਾ ਜਿਹਾ ਮੋਡੀਫਾਈ ਜਿਹਾ ਕਰਨ ਦਾ ਕੋਸ਼ਿਸ਼ ਕੀਤੀ ਹੈ ਵੀ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਠੀਕ ਹੈ, ਕੋਈ ਐਡੀ ਉਹ ਨਹੀਂ ਹੈ ਵੀ ਕੋਈ ਬਹੁਤ ਵੱਡੀ ਆਵਿਸ਼ਕਾਰ ਨਹੀਂ ਹੈਗਾ ਕੋਈ ਬਹੁਤਾ ਵੱਡਾ ਨਾ ਵੀ। ਤੇ ਆਹ ਵੀ ਸ਼ੀਸ਼ੇ ਲਾਏ ਨੇ, ਠੀਕ ਹੈ, ਸਿੰਪਲ ਨੇ, ਕੋਈ ਸਿੰਪਲ ਨੇ, ਇੰਨੇ ਕੋਈ ਉਹ ਨਹੀਂ, ਠੀਕ ਹੈ, ਠੀਕ ਠੀਕ ਨੇ।
ਤੇ ਆਹ ਅੱਗੇ ਪਿੱਛੇ ਸੀਟ ਐਡਜਸਟ ਕਰਨ ਵਾਸਤੇ ਸਰੀਆ ਜਿਹਾ ਲਾਤਾ ਭਈ ਤੁਸੀਂ ਥੋੜ੍ਹਾ ਹੱਥ ਸੌਖਾ ਜਿਹਾ ਪੈ ਜਾਂਦਾ। ਮੈਨੂੰ ਵਧੀਆ ਲੱਗਦਾ, ਕਾਰ ਦੇ ਵੀ ਠੀਕ ਰਹਿੰਦਾ ਤੇ ਟਰੈਕਟਰ ਦੇ ਵੀ। ਜੇ ਉਹ ਕਿੱਲੀ ਜਿਹੀ ਲਾ ਦਿੰਦਾ, ਕਿੱਲੀ ਨੂੰ ਕਈ ਵਾਰ ਲੱਭਦੀ ਨਹੀਂ ਬੰਦੇ ਨੂੰ। ਇਹ ਆ ਵੀ ਆਹ ਹੈਂਗਰ ਜਿਹਾ ਲੱਭ ਜਾਂਦਾ ਵੀ ਬੰਦਾ ਅੱਗੇ ਪਿੱਛੇ ਕਰ ਲੈਂਦਾ ਇਹਨੂੰ। ਠੀਕ ਹੈ, ਠੀਕ ਹੈ, ਕੋਈ ਉਹ ਮਾੜੀ ਚੀਜ਼ ਨਹੀਂ, ਠੀਕ ਹੈ। ਤੇ ਬੈਟਰੀ ਬਾਕਸ ਥੋੜ੍ਹਾ ਜਿਹਾ ਬਾਹਰ ਕੱਢਤਾ ਵੈਸੇ, ਪਰ ਕੱਢਣਾ ਹੀ ਪੈਣਾ ਸੀ ਇਹਨਾਂ ਨੂੰ। ਇੱਧਰ ਆ ਪੈਪ ਜਿਹਾ ਆ ਰਿਹਾ, ਪਰ ਇਹ ਜੇ ਇੱਥੇ ਥੱਲੇ ਲੈ ਜਾਂਦੇ ਜ਼ਿਆਦਾ ਵਧੀਆ ਹੁੰਦਾ। ਥੋੜ੍ਹਾ ਜਿਹਾ ਥੱਲੇ ਲੈ ਜਾਂਦੇ ਹੈ ਨਾ, ਥੋੜ੍ਹਾ ਜਿਹਾ ਬਾਹਰ ਕਰਕੇ ਨਾ ਇਹਨੂੰ ਥੋੜ੍ਹਾ ਜਿਹਾ ਥੱਲੇ ਲੈ ਜਾਂਦੇ ਤੇ ਹੋਰ ਸੁਧਾਰ ਹੋਣਗੇ ਅਜੇ ਥੋੜ੍ਹੇ ਜਿਹੇ 'ਚ, ਥੋੜ੍ਹੇ ਜਿਹੇ ਸੁਧਾਰ ਹੋਣਗੇ ਸਾਲ ਡੇਢ ਸਾਲ 'ਚ, ਜਿਵੇਂ ਆਪਾਂ ਦੱਸਾਂਗੇ ਇਹਨਾਂ ਨੂੰ। ਤੇ ਬਾਕੀ ਮਗਰਾਟਾਂ 'ਚ ਵੀ ਸੁਧਾਰ ਹੈਗਾ, ਮਗਰਾਟ ਹੈਵੀ ਕਰਤੇ। ਤੇ ਪਿੱਛੇ ਵੀ ਥੋੜ੍ਹਾ ਜਿਹਾ ਲਿਫਟ ਲੁਫਟ ਭਾਰੀ ਕੀਤੀ, ਹੁੱਕ ਵੀ ਥੋੜ੍ਹੀ ਜਿਹੀ ਠੀਕ ਹੈ, ਹੈਵੀ ਲਾਤੀ। ਤੇ ਆਹ ਜਿਹੜੀ ਹੈ ਨਾ ਫੱਟੀ ਸਵਰਾਜ ਦੀ ਵਿੰਗੀ ਹੁੰਦੀ ਸੀ, ਸ਼ਾਇਦ ਹੁਣ ਨਾ ਵਿੰਗੀ ਹੋਵੇ, ਥੋੜ੍ਹੀ ਜਿਹੀ ਭਾਰੀ ਲੱਗਦੀ ਹੈ। ਠੀਕ ਹੈ, ਆਹ ਵੀ ਲਿੰਕਾਂ ਥੋੜ੍ਹੀਆਂ ਜਿਹੀਆਂ ਮੋਟੀਆਂ ਲੱਗਦੀਆਂ ਪਹਿਲਾਂ ਨਾਲੋਂ। ਤੇ ਆਹ ਡਰੰਮ ਬਹੁਤ ਹੈਵੀ ਕਰਤੇ, ਬ੍ਰੇਕਾਂ ਬਰੂਕਾਂ ਵਾਲਾ ਸਿਸਟਮ ਜਿਹੜਾ ਨਾ ਇਹ ਬਹੁਤ ਹੈਵੀ ਕਰਤੇ, ਡਰੰਮ ਪੂਰੇ ਵੱਡੇ ਕਰਤੇ। ਇਹ ਬਹੁਤ ਵੱਡਾ ਚੇਂਜ ਕੀਤਾ ਇਹਨਾਂ ਨੇ। ਇਹ ਮੇਨ ਚੇਂਜ ਜਿਹੜਾ ਅੰਦਰੂਨੀ ਚੇਂਜ ਵੱਡਾ ਕੀਤਾ। ਆਹ ਵੀ ਥੋੜ੍ਹੀ ਜਿਹੀ ਜੁਗਾੜ ਜਿਹਾ ਥੋੜ੍ਹਾ ਜਿਹਾ ਹੈਵੀ ਜਿਹਾ ਲੱਗਦਾ ਇੱਥੋਂ। ਆਹ ਜਿਹੜੀ ਚੀਜ਼ ਨਾ ਸਾਰੀ ਹੈਵੀ ਲੱਗਦੀ ਹੈ ਪਹਿਲਾਂ ਨਾਲੋਂ ਵੀ ਬਦਲਾਅ ਲੱਗਦਾ। ਤੇ ਆਹ ਤੁਸੀਂ ਇੱਥੋਂ ਲਿਫਟ ਚੱਕ ਕੇ ਪਾ ਸਕਦੇ ਹੋ, ਜਿਵੇਂ ਪਹਿਲਾਂ ਹੁੰਦਾ ਸੀ ਨਾ ਇੱਕ ਬੰਦਾ ਉੱਤੇ ਬਹਿਣਾ ਪੈਂਦਾ ਸੀ, ਫੇਰ ਹੀ ਆਪਾਂ ਲਿੰਕਾਂ ਪਾਉਂਦੇ ਸੀ, ਕੋਈ ਰੂਟਾਵੀਟਰ ਪਾਉਣਾ। ਹੁਣ ਤੁਸੀਂ ਇੱਥੇ ਖੜ੍ਹੇ ਵੀ ਕੋਈ ਲਿੰਕ ਥੱਲੇ ਕਰਨੀ ਉੱਤੇ ਕਰਨੀ, ਇੱਥੋਂ ਹੀ ਤੁਸੀਂ ਲਿੰਕ ਉੱਤੇ ਨੀਵੇਂ ਕਰ ਸਕਦੇ ਹੋ, ਲਿਫਟ ਇੱਥੋਂ ਕੰਮ ਕਰੂਗੀ। ਉਹ ਉੱਤੇ ਜਾ ਕੇ ਜਿਹੜੀ ਲਿੰਕ ਹੈ ਟੱਚ ਹੁੰਦੀ ਹੈ, ਇੱਥੋਂ ਤੁਸੀਂ ਲਿਫਟ ਉੱਤੇ ਹੇਠਾਂ ਕਰਕੇ ਆਪਣਾ ਟੇਲਰ, ਸੁਹਾਗਾ, ਰੂਟਾਵੀਟਰ ਜੋ ਪਾਉਣਾ ਪਾ ਸਕਦੇ ਹੋ। ਠੀਕ ਹੈ। ਤੇ ਇੱਕ ਆਹ ਗੇਅਰ ਦਿੱਤਾ, ਆਹ ਕਾਹਦਾ ਬਈ?
ਕਿਹੜਾ?
ਆਹ
ਆ ਹੈਗਾ, ਆ ਇਹਦਾ ਹੈ, ਇਹਨੂੰ ਅੱਗੇ ਪਿੱਛੇ ਕਰਨ ਦਾ।
ਇਹ ਅੱਗੇ ਪਿੱਛੇ ਤਾਂ ਨਹੀਂ ਹੁੰਦਾ।
ਆ ਦੇਖੋ।
ਨਹੀਂ, ਹੋਰ ਹੀ ਕੁਛ ਹੈ। ਚਲੋ ਤੇ ਠੀਕ ਹੈ, ਕੁੱਲ ਮਿਲਾ ਕੇ ਤਾਂ ਬਾਹਰੀ ਲੁੱਕ ਹੀ ਥੋੜ੍ਹੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਿੱਛੋਂ ਸੁਧਾਰ ਕੀਤਾ ਕੁਛ। ਆਹ ਸਾਰੇ ਨਾ ਸੁਧਾਰ ਕੀਤਾ ਸਾਰਾ ਪਿੱਛੋਂ।
ਆ ਟਿਊਬਾਂ ਬੜੀ ਮੋਟੀ ਕੀਤੀ ਹੈ।
ਆਹੋ, ਟਿਊਬ ਤਾਂ ਮੈਂ ਦੱਸਤਾ ਮੋਟੀ ਕਰਤੀ ਆ, ਹਿੱਸਾ ਹੁੱਸਾ ਜਿਹਾ ਸਾਰਾ। ਹੁਣ ਪਤਾ ਆਮ ਲੋਕ ਤਾਂ ਇਹਨੂੰ ਹਿੱਸਾ ਹੀ ਕਹਿਣਗੇ ਨਾ ਵੀ ਬ੍ਰੇਕਾਂ ਬਰੂਕਾਂ, ਕਿਉਂਕਿ ਬ੍ਰੇਕਾਂ ਵੀ ਤਾਂ ਹੀ ਰਿਆਲੀਆਂ ਹੋਈਆਂ ਇਹਦੇ ਕਰਕੇ। ਕਲੱਚ ਥੋੜ੍ਹਾ ਜਿਹਾ ਟਾਈਟ ਹੈ, ਕਲੱਚ ਇੰਨਾ ਸੋਹਣਾ ਨਹੀਂ ਲੱਗਾ ਮੈਨੂੰ। ਕਲੱਚ ਦੇਖੋ, ਕਲੱਚ ਟਾਈਟ ਹੈ ਨਾ, ਬ੍ਰੇਕ ਠੀਕ ਹੈ।
ਬ੍ਰੇਕ ਖੋਲੇ ਵੇ ਹੈ।
ਅੱਛਾ, ਖੁੱਲੀ ਹੋਈ ਹੈ। ਅੱਛਾ, ਨਹੀਂ ਲੱਗੀ ਤਾਂ ਹੋਈ ਹੈ।
ਲੱਗ ਨਹੀਂ ਰਹੀ ਉਹ ਦੇਖ।
ਲੱਗ ਰਹੀ ਹੈ, ਖੋਲੀ ਹੈ।
ਖੁੱਲੀ ਹੈ ਜੀ।
ਹਾਂ, ਖੋਲੀ ਹੋਈ ਹੈ ਬਈ। ਬ੍ਰੇਕਾਂ, ਕਲੱਚ, ਬ੍ਰੇਕ ਦਾ ਹਜੇ ਕੋਈ ਪਤਾ ਨਹੀਂ, ਇਹ ਖੋਲੀ ਹੋਈ ਹੈ। ਕਲੱਚ ਦਾ ਭਾਰਾ ਹੈ, ਕਲੱਚ ਟਾਈਟ ਹੈ, ਗੋਡਾ ਦੁਖਣ ਲਾਊਗਾ। ਤੇ ਬਾਕੀ ਠੀਕ ਆ, ਬਾਹਰੋਂ ਸੋਹਣਾ ਲੱਗਦਾ ਬਸ ਉਹ, ਬਾਕੀ ਤਾਂ ਸਾਰਾ ਕੁਝ ਉਹ ਸੇਮ ਜਿਹਾ ਹੀ ਹੈ। ਕੋਈ ਮਾੜੇ ਮੋਟੇ ਬਦਲਾਅ ਜੇ ਹੈਗੇ ਨੇ, ਲੋਕ ਵੇਖ ਕੇ ਦੱਸ ਦੇਣਗੇ ਤੇ ਕਿਵੇਂ ਨੇ। ਬਾਕੀ ਤੁਸੀਂ ਵੀ ਦੱਸ ਦਿਓ ਵੀ ਇਹਦਾ ਸੈਲਫ ਦੇਖੋ ਛੋਟੀ ਕਰਤੀ, ਇਹ ਹੋ ਸਕਦਾ ਵੀ ਕੋਈ ਵੱਡਾ ਕੋਈ ਇਹਦੇ 'ਚ ਬਦਲਾਅ ਲੱਗੇ ਵੀ ਜੇ ਖਰਾਬ ਖਰੂਬ ਨਾ ਹੋਵੇ। ਤੇ ਸਲੈਂਸਰ ਦੇ ਉੱਤੇ ਜਾਲੀ ਲਾਤੀ ਵੀ ਹੱਥ ਹੁੱਥ ਨਾ ਸੜੇ। ਥੋੜ੍ਹਾ ਜਿਹਾ ਲੰਬਾਈ ਵੀ ਘੱਟ ਕਰਤੀ, ਟੈਂਕ ਵੱਡਾ ਕਰਤਾ। ਇਹ ਮੇਰੇ ਖਿਆਲ ਹੁਣ 65 ਕੁ ਲੀਟਰ ਦਾ ਹੋਏਗਾ ਸ਼ਾਇਦ, ਪਹਿਲਾਂ ਛੋਟਾ ਸੀ, ਥੋੜ੍ਹਾ ਜਿਹਾ ਵੱਡਾ ਲੱਗਦਾ। ਤੇ ਹੋ ਸਕਦਾ 65 ਤੋਂ ਜਾਂ ਵੱਡਾ ਹੋਵੇ, ਕਿਉਂਕਿ ਆਪਾਂ ਕਦੇ ਮਿਣਤੀ ਗਿਣਤੀ ਨਹੀਂ ਕੀਤੀ ਇਹਦੇ ਬਾਰੇ, ਨਵੇਂ ਮਾਡਲ ਵਾਲੇ ਦੱਸ ਸਕਦੇ ਨੇ। ਵੱਡਾ ਕੀਤਾ ਪਰ ਇਹ ਨਹੀਂ ਪਤਾ ਕਿੰਨਾ, ਕਿਉਂਕਿ ਪ੍ਰੋਪਰ ਲੀਟਰਾਂ ਦੇ ਵਿੱਚ ਤਾਂ ਆਪਾਂ ਕਹਿ ਨਹੀਂ ਸਕਦੇ 65 ਦਾ ਜਾਂ 85 ਦਾ, ਪਰ ਵੱਡਾ ਲੱਗਦਾ। ਤੇ ਸੋ ਬਾਕੀ ਠੀਕ ਆ, ਠੀਕ ਆ ਕੁੱਲ ਮਿਲਾ ਕੇ। ਇਹਦਾ ਤੋੜ ਤਾਂ ਕਿਸੇ ਹੋਰ ਕੰਪਨੀ ਕੋਲ ਹੈ ਨਹੀਂ ਵੀ ਜਿੰਨੇ ਕੁ ਪੈਸੇ ਲੱਗਦੇ ਨੇ ਉਸ ਹਿਸਾਬ ਨਾਲ ਇਹ ਟਰੈਕਟਰ ਇਸ ਟਾਈਮ ਤਾਂ ਸਾਰਿਆਂ ਤੋਂ ਟੌਪ 'ਤੇ ਹੀ ਇਹ ਚੱਲ ਰਿਹਾ ਪਿਛਲੇ 10-12 ਸਾਲਾਂ ਤੋਂ। ਤੇ ਹੁਣ ਇਹਦੀ ਜਿਹੜੀ ਸ਼ੋਅ ਹੈ ਅੱਗੋਂ ਖੁੱਲ੍ਹਦੀ ਹੈ ਮਹਿੰਦਰਾ ਵਾਂਗੂ, ਕਿਉਂਕਿ ਮਹਿੰਦਰਾ ਦੀ ਹੁਣ ਇੱਕ ਮਾਲਕੀਅਤ ਹੈ, ਉਹ ਵੀ ਥੋੜ੍ਹੇ ਥੋੜ੍ਹੇ ਮਹਿੰਦਰਾ ਵਾਲੇ ਫੀਚਰ ਤਾਂ ਪਾ ਹੀ ਰਹੇ ਨੇ। ਇਹ ਰੰਗ ਵੀ ਨਾ ਇੱਕ ਮਹਿੰਦਰਾ ਵਾਲਿਆਂ ਦੀ ਗੱਡੀ ਆਉਂਦੀ ਹੈ, ਉਹਦਾ ਨਾਮ ਮੈਨੂੰ ਯਾਦ ਨਹੀਂ, ਕੀ ਨਾਮ ਮਹਿੰਦਰਾ ਵਾਲਿਆਂ ਦੀ ਗੱਡੀ ਦਾ? ਉਹਦਾ ਉਹ ਆ ਉਹਦਾ ਰੰਗ ਹੈ ਇਹ ਉਹ ਗੱਡੀ ਦਾ।
ਨਵੀਂ ਲਗਜ਼ਰੀ ਜੀ ਹੈ।
ਮਹਿੰਦਰਾ ਵਾਲਿਆਂ ਦੀ ਗੱਡੀ ਆਉਂਦੀ ਹੈ ਇੱਕ, ਮਹਿੰਦਰਾ ਟਰੈਕਟਰ ਵਾਲਾ ਨਹੀਂ ਹੈਗਾ, ਗੱਡੀ ਵਾਲਾ। ਥੋੜ੍ਹਾ ਥੋੜ੍ਹਾ ਮੈਨੂੰ ਇਹ ਅਰਜਨ 'ਚ ਵੀ ਲੱਗਦਾ ਵੀ ਰੰਗ ਥੋੜ੍ਹਾ ਥੋੜ੍ਹਾ ਅਰਜਨ 'ਚ ਵੀ ਆਉਂਦਾ ਸ਼ਾਇਦ, ਜਿਹੜਾ ਨਾਭੀ ਜਿਹਾ ਰੰਗ ਆਉਂਦਾ। ਬਾਕੀ ਆ ਸਪੈਂਡਲ ਸਪੁੰਡਲ ਜੇ ਇਹ ਛੋਟੇ ਛੋਟੇ ਚੇਂਜ ਹੁੰਦੇ ਰਹਿੰਦੇ ਨੇ ਸਮੇਂ ਸਮੇਂ ਤੇ। ਆ ਉਹ ਤਾਂ ਚੇਂਜ, ਹਿੱਸਾ ਤਾਂ ਬਹੁਤ ਸੋਹਣਾ ਲੱਗ ਰਿਹਾ, ਹਿੱਸੇ ਦੀ ਲੁੱਕ ਸੋਹਣੀ ਲੱਗਦੀ ਹੈ, ਭਾਰਾ ਹੈ। ਤੇ ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।